ਸਵਾਲ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਵੀ ਇੱਕ ਵੱਡਾ ਖੜ੍ਹਾ ਕਰ ਦਿੱਤਾ। ਪਹਿਲਾਂ ਉਹ ਇੱਕ ਤਰ੍ਹਾਂ ਨਾਲ ਸੰਮਣ ਭੇਜ ਚੁੱਕੇ ਨੇ, ਪਹਿਲਾਂ ਇੱਕ ਤਰ੍ਹਾਂ ਨਾਲ ਉਹ ਰੁਕਾ ਭੇਜ ਚੁੱਕੇ ਨੇ, ਇੱਕ ਹੁਕਮ ਦੇ ਚੁੱਕੇ ਨੇ। ਮੈਂ ਗੱਲ ਕਰ ਰਿਹਾ ਚੀਫ ਖਾਲਸਾ ਦੀਵਾਨ ਦੀ। ਚੀਫ ਖਾਲਸਾ ਦੀਵਾਨ ਸਿੱਖ ਸੰਸਥਾਵਾਂ ਚੋਂ ਇੱਕ ਸਰਮੌਰ ਸੰਸਥਾ ਹੈ। ਸਕੂਲਾਂ ਦੇ ਰੂਪ ਦੇ ਵਿੱਚ ਵੱਡੀ ਉਹਦੀ ਸੇਵਾ ਹੈ। ਉਸ ਤੋਂ ਬਿਨਾਂ ਹੋਰ ਕਿੰਨੇ ਖੇਤਰਾਂ ਦੇ ਵਿੱਚ, ਸਮਾਜਿਕ ਖੇਤਰਾਂ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ, ਪੰਜਾਬ ਦੇ ਹਵਾਲੇ ਨਾਲ ਵੱਡਾ ਰੋਲ ਨਿਭਾਉਂਦੀ ਹੈ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਚੀਫ ਖਾਲਸਾ ਦੀਵਾਨ ਨੂੰ ਸੁਨੇਹਾ ਭੇਜਿਆ ਸੀਗਾ ਵੀ ਕਿ ਤੁਹਾਡੀ ਕਾਰਜਕਾਰਨੀ ਦੇ ਵਿੱਚ ਤੁਹਾਡੇ ਆਪਣੇ ਸੰਵਿਧਾਨ ਅਨੁਸਾਰ, ਸਿੱਖੀ ਫਲਸਫੇ ਅਨੁਸਾਰ, ਹੈ ਨਾ, ਮਤਲਬ ਗੈਰ ਸਿੱਖ ਜਾਂ ਸੰਪੂਰਨ ਸਿੱਖ ਨਹੀਂ ਹੈਗੇ, ਕੋਈ ਦਾੜ੍ਹੀ ਕੱਟਦਾ ਹੈ, ਕੋਈ ਕੇਸ ਕਤਲ ਕਰਦਾ ਹੈ, ਕੋਈ ਕੁਛ ਹੈ ਇੱਦਾਂ, ਇਸ ਆਧਾਰ ਦੇ ਉੱਤੇ। ਸੋ ਹੁਣ ਉਹਨਾਂ ਨੇ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਸਖਤੀ ਨਾਲ ਉਹਨਾਂ ਨੂੰ ਤਲਬ ਕਰ ਲਿਆ। ਵੈਸੇ ਉਹਨਾਂ ਦੇ ਜਵਾਬ ਵਗੈਰਾ ਪਹਿਲਾਂ ਆ ਗਏ ਸੀ, ਖੁਦ ਪ੍ਰਧਾਨ ਤਾਂ ਨਹੀਂ ਆਏ, ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਨੇ ਇੰਦਰਬੀਰ ਸਿੰਘ ਨਿੱਝਰ ਹੋਰੀਂ, ਉਹ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੇ, ਉਹ ਮੰਤਰੀ ਵੀ ਰਹੇ ਨੇ, ਦੁਬਾਰਾ ਉਹਨਾਂ ਦੇ ਮੰਤਰੀ ਮੰਡਲ 'ਚ ਵੀ ਸ਼ਾਮਲ ਹੋਣ ਦੀਆਂ ਚਰਚਾ ਸੀ। ਇੱਕ ਵਾਰ ਤਾਂ ਮੁੱਖ ਮੰਤਰੀ ਬਣਨ ਦੀਆਂ ਚਰਚਾ ਵੀ ਤੁਰ ਪਈਆਂ ਸੀ ਕਿ ਭਗਵੰਤ ਮਾਨ ਨੂੰ ਹਟਾ ਕੇ ਉਹਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ। ਇੱਧਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਕਹਿੰਦੇ ਵੀ ਮੈਂ ਪ੍ਰਧਾਨ ਸਣੇ ਚੀਫ ਖਾਲਸਾ ਦੀਵਾਨ ਦੀ ਸਮੁੱਚੀ ਕਾਰਜਕਾਰਨੀ ਨੂੰ 22 ਜੁਲਾਈ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਿਆ। ਸੋ ਚੀਫ ਖਾਲਸਾ ਦੀਵਾਨ ਨੂੰ, ਉਹਨਾਂ ਦੀ ਕਾਰਜਕਾਰਨੀ ਨੂੰ, ਜਿਹਦੇ ਵਿੱਚ ਕਿਹਾ ਗਿਆ ਕਿ ਪ੍ਰਧਾਨ ਸਣੇ ਆਉਣਾ ਹੈ। ਪਿਛਲੀ ਵਾਰ ਪ੍ਰਧਾਨ ਨਹੀਂ ਆਇਆ ਸੀ, ਕੁਝ ਮੈਂਬਰ ਆ ਕੇ ਲਿਖਤੀ ਦੇ ਗਏ ਸੀ ਜਵਾਬ। ਸੋ ਹੁਣ ਜਥੇਦਾਰ ਗੜਗੱਜ ਹੋਰੀਂ ਕਹਿੰਦੇ ਕਿ ਬਈ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਆ ਕੇ ਪੇਸ਼ ਹੋਵੋ, ਆਉਂਦੀ 22 ਜੁਲਾਈ ਨੂੰ ਤੁਸੀਂ ਪ੍ਰਧਾਨ ਦੇ ਨਾਲ ਆਉਣਾ, ਆਪਣੇ ਦਸਤਾਵੇਜ਼, ਆਪਣੇ ਸਬੂਤ, ਆਪਣੀ ਜਾਣਕਾਰੀ, ਆਪਣਾ ਜਵਾਬ ਨਾਲ ਲੈ ਕੇ ਆਇਓ। ਦੇਖੋ, ਜੇਕਰ ਇਹ ਕੁਤਾਹੀ ਹੋਈ ਹੈ ਤਾਂ ਚੀਫ ਖਾਲਸਾ ਦੀਵਾਨ ਵਾਲੇ ਆ ਕੇ ਉਹ ਕਹਿ ਲੈਣਗੇ ਜੀ ਕਿ ਆਹ ਗਲਤੀ ਹੈ, ਅਸੀਂ ਇਹਨੂੰ ਦਰੁਸਤ ਕਰਦੇ, ਸਾਨੂੰ ਮੌਕਾ ਦਿੱਤਾ ਜਾਵੇ, ਸੋ ਉਸ ਦਾ ਮੌਕਾ ਮਿਲ ਜਾਵੇ। ਜੇ ਇਹਦੇ ਪਿੱਛੇ ਰਾਜਨੀਤੀ ਹੈ, ਅਕਾਲੀ ਬਨਾਮ ਕਈ ਕਈ ਤਰ੍ਹਾਂ ਦਾ ਇਹ ਕਹਿੰਦੀ ਹੈ ਕਿ ਇਸ ਦੇ ਵਿੱਚ ਮਜੀਠੀਆ ਸੀਗੇ, ਮਜੀਠੀਆ ਹੋਰਾਂ ਦਾ, ਬਿਕਰਮ ਮਜੀਠੀਆ ਹੋਰਾਂ ਦੇ ਪਿਤਾ ਵੀ ਇਹ 'ਚ ਮੈਂਬਰ ਸੀ। ਉਹ ਜਦੋਂ ਕਿ ਚੀਫ ਖਾਲਸਾ ਦੀਵਾਨ ਦੀ ਆਪਣੀ ਕਾਰਵਾਈ ਹੈ ਕਿ ਉਹਨਾਂ ਨੇ ਆਪਣੀ ਕਾਰਜਕਾਰਨੀ ਚੋਂ, ਬਾਡੀ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਬਾਹਰ ਕੀਤਾ ਜਿਹੜੇ ਲਗਾਤਾਰ ਗੈਰਹਾਜ਼ਰ ਰਹਿੰਦੇ ਨੇ, ਜੋ ਨਹੀਂ ਬਣਿਆ। ਸੋ ਇਸ ਲਈ ਉਹ ਕਹਿੰਦੇ ਬਾਹਰ ਹੋ ਗਏ। ਇੱਧਰ ਕਹਿੰਦੇ ਅਕਾਲੀ ਦਲਾਂ 'ਚ ਇਹ ਵੀ ਚਰਚਾ ਤੁਰ ਪਈ ਕਿ ਵੀ ਜਥੇਦਾਰ ਗੜਗੱਜ ਨੇ ਉਹ ਬੁਲਾ ਲਏ, ਕਿਤੇ ਇਸ ਚੱਕਰ 'ਚ ਕਾਰਵਾਈ ਹੋ ਗਈ। ਤੇ ਉਹ ਵੱਖਰਾ ਪਹਿਲੂ ਹੈ, ਪਰ ਇਹ ਵੱਖਰਾ ਪਹਿਲੂ ਹੈ। ਇੱਥੇ ਸਿੱਖੀ ਸਿਧਾਂਤਾਂ ਨੂੰ ਤਿਲਾਂਜਲੀ ਦੇਣ ਵਾਲਾ ਮਸਲਾ ਹੈ। ਉਸ ਦੇ ਨਾਤੇ ਹੁਣ 22 ਜੁਲਾਈ ਨੂੰ ਦੇਖਦੇ ਹਾਂ ਚੀਫ ਖਾਲਸਾ ਦੀਵਾਨ ਆ ਕੇ ਕਿਵੇਂ ਆਪਣੀ ਰਿਪੋਰਟ ਕਰਦਾ ਹੈ। ਇੱਥੇ ਰਿਪੋਰਟ ਕਰਨ ਤੋਂ ਪਹਿਲਾਂ, ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ ਚੀਫ ਖਾਲਸਾ ਦੀਵਾਨ ਦਾ ਆਪਣਾ ਜਨਰਲ ਹਾਊਸ ਹੈ। ਉਹ ਜਨਰਲ ਹਾਊਸ ਉਹਨਾਂ ਦਾ 12 ਤਰੀਕ ਨੂੰ ਹੋਣ ਜਾ ਰਿਹਾ। ਸੋ 12 ਨੂੰ ਮਤਲਬ ਭਲਕੇ ਨੂੰ ਜੇ ਉਹ ਇਜਲਾਸ ਹੁੰਦਾ ਤੇ ਤੁਸੀਂ ਉਹਦਾ ਅੰਦਾਜ਼ਾ ਲਾ ਲਓ ਕਿ ਉਹਦੇ ਵਿੱਚ ਜੇ ਕੁਝ ਉੱਪਰ ਥੱਲੇ ਹੁੰਦਾ, ਕੀ ਕੋਈ ਨਵੀਂ ਚੋਣ ਹੋਏਗੀ, ਨਵੀਂ ਪ੍ਰਕਿਰਿਆ ਹੋ ਜਾਏਗੀ, ਕਿਸੇ ਨੂੰ ਹਟਾ ਸਕਦੇ ਨੇ, ਲਾਂਭੇ ਕਰ ਸਕਦੇ ਨੇ ਜਾਂ ਪੇਸ਼ ਹੋਣ ਦੇ ਹਵਾਲੇ ਨਾਲ ਕੋਈ ਤਿਆਰੀ ਆਏਗੀ। ਸੋ ਇਸ ਲਈ ਕੱਲ੍ਹ ਦਾ ਉਹਨਾਂ ਦਾ ਇਜਲਾਸ, ਉਹ ਤੋਂ ਬਾਅਦ 22 ਜੁਲਾਈ ਨੂੰ ਉਹਨਾਂ ਦੀ ਪੇਸ਼ੀ, ਇਹਦੇ ਉੱਤੇ ਸਭ ਦੀ ਨਜ਼ਰ ਰਹਿਣੀ ਹੈ ਕਿ ਦੇਖਦੇ ਹਾਂ ਜੀ ਇਹ ਮਾਮਲਾ ਕਿੱਥੇ ਜਾ ਕੇ ਰੁਕਦਾ ਹੈ।